ਅੱਜ ਕੋਈ ਹਾਸਾ ਨਹੀਂ, ਅੱਜ ਕੋਈ ਮਜ਼ਾਕ ਨਹੀਂ, ਕਿਉਂਕਿ ਗੱਲ ਮਜ਼ਾਕ ਦੇ ਨੇੜੇ ਤੇੜੇ ਵੀ ਹੈ ਨਹੀਂ। ਉਹ ਪੰਜਾਬ ਜੋ ਇੱਜ਼ਤਾਂ ਬਚਾਉਣ ਲਈ ਜਾਣਿਆ ਜਾਂਦਾ ਸੀ, ਉਹ ਪੰਜਾਬ ਦੇ ਲੋਕ ਜਿਨ੍ਹਾਂ ਤੇ ਨਾ ਲੋਕ ਅੱਖਾਂ ਬੰਦ ਕਰਕੇ ਟਰਸਟ ਕਰਦੇ ਸੀ। ਪਤਾ ਜਦੋਂ ਅਸੀਂ ਦੇਖਦੇ ਆ ਨਾ ਕਿ ਮਤਲਬ ਇੱਕ ਸਰਦਾਰ ਬੰਦਾ ਖੜਾ ਹੈ ਤਾਂ ਵੈਸੇ ਹੀ ਇਨਸਾਨ ਸੇਫ ਫੀਲ ਕਰਦਾ ਹੈ। ਉਹ ਕਦੀ ਨਾ ਦਿਮਾਗ 'ਚ ਇਹ ਕੁੜੀ ਕੋਈ ਲਿਆਂਦੀ ਨਹੀਂ ਵੀ ਇੱਥੇ ਮੈਂ ਸੇਫ ਹੈਗੀ ਨਹੀਂ, ਪਰ ਨਹੀਂ, ਹੁਣ ਸ਼ਾਇਦ ਜ਼ਮਾਨਾ ਇੰਨਾ ਕੁ ਬਦਲ ਚੁੱਕਿਆ ਹੈ ਵੀ ਉਹ ਟਰਸਟ ਖਤਮ ਹੋ ਚੁੱਕਿਆ ਹੈ, ਉਹ ਟਰਸਟ ਮਿੱਟੀ 'ਚ ਮਿਲ ਚੁੱਕਿਆ ਹੈ। ਇੱਕ ਕੁੜੀ, ਤੁਸੀਂ ਉਹਨੂੰ ਸ਼ਾਇਦ ਬਲੇਮ ਕਰੋਗੇ ਕਿ ਹਾਂ ਉਹਦਾ ਬॉयਫ੍ਰੈਂਡ ਹੈ, ਉਹਦੇ ਨਾਲ ਬਾਹਰ ਜਾਂਦੀ ਹੈ, ਪਰ ਉਹ ਕੁੜੀ ਜਿਹਦੇ ਘਰਦਿਆਂ ਨੂੰ ਪਤਾ ਹੈ ਉਹਦਾ ਰਿਸ਼ਤਾ ਹੋਣ ਵਾਲਾ ਹੈ ਜਾਂ ਹੋ ਚੁੱਕਿਆ ਹੈ, ਮੰਗਣਾ ਹੋਣ ਵਾਲਾ ਹੈ ਸੂਨ ਟੂ ਬੀ, ਇੱਕ ਮੁੰਡਾ ਉਹਦੇ ਘਰ ਆ ਜਾ ਰਿਹਾ, ਉਹਦੇ ਪੇਰੈਂਟਸ ਨੂੰ ਪਤਾ ਹੈ, ਪੇਰੈਂਟਸ ਇੱਕ ਦੂਜੇ ਨਾਲ ਉੱਠ ਬੈਠ ਰਹੇ ਨੇ, ਤੇ ਉਸ ਤੋਂ ਬਾਅਦ ਜੇ ਉਹ ਟਰਸਟ ਕਰਦੀ ਹੈ ਜਾਂ ਜੋ ਵੀ ਹੋਇਆ ਵਿਆਹ ਤੋਂ ਪਹਿਲੇ, ਆਫ ਕੋਰਸ ਗਲਤ ਸੀਗਾ, ਉਹਨੇ ਆਪਦੀ ਵੀਡੀਓ 'ਚ ਇਹ ਚੀਜ਼ ਮੰਨੀ ਵੀ, ਪਰ ਕਿਸੇ ਵੀ ਕੁੜੀ ਦੀ ਏਦਾਂ ਵੀਡੀਓ ਲੀਕ ਕਰ ਦੇਣੀ, ਸ਼ਰਮ ਨਹੀਂ ਆਈ? ਐਂਡ ਉਹ ਇੱਕ ਬੰਦਾ ਨਹੀਂ ਆ, ਉਹ ਉਹਦੇ ਹੋਰ ਦੋਸਤ ਵੀ ਨੇ ਨਾਲ। ਤੇ ਉਸ ਤੋਂ ਬਾਅਦ ਇੱਕ ਇੱਕ ਵੀਡੀਓ, ਇੱਕ ਪੋਡਕਾਸਟ ਦੇ ਅੰਦਰ ਆ ਕੇ ਬਸ ਆਪਦੇ ਆਪ ਨੂੰ ਲਾਈਕ ਸਾਫ਼ ਕਰ ਦੇਣਾ ਕਿ ਹਾਂ ਮੇਰੀ ਤਾਂ ਕੋਈ ਗਲਤੀ ਹੈ ਨਹੀਂ ਜੀ, ਉਹ ਤਾਂ ਮੈਂ ਹੈ ਹੀ ਨਹੀਂਗਾ। ਅੱਛਾ, ਫੋਰ ਐਨ ਇੰਸਟੈਂਸ ਤੁਸੀਂ ਨਹੀਂ ਹੈਗੇ, then like ਉਹ ਚੈਟਸ ਕਿੱਥੋਂ ਆ ਗਈਆਂ? ਉਹ ਘਰ ਦੀ ਸੀਸੀਟੀਵੀ ਫੁਟੇਜ ਵੀ ਤੁਸੀਂ ਹੈ ਨਹੀਂ, ਮਤਲਬ ਬਸ ਸਾਰਾ ਬਲੇਮ ਹਟਾ ਹੀ ਦਿਓ ਆਪਦੇ ਆਪ ਤੋਂ ਜਿੱਦਾਂ। ਤੇ ਜੇ ਬਲੇਮ ਹਟਾਉਣ ਦੀ ਗੱਲ ਆਉਂਦੀ ਆ ਤਾਂ ਹਰ ਚੀਜ਼ ਦੇ ਪਿੱਛੇ ਇੱਕੋ ਰੀਜ਼ਨ ਦਿੱਤਾ ਹੋਇਆ ਪੂਰੇ ਪੋਡਕਾਸਟ ਦੇ ਅੰਦਰ। ਮੈਂ ਸੁਣੀ ਉਹ ਪੋਡਕਾਸਟ, ਹਰ ਦੂਜੀ ਗੱਲ ਦੇ ਉੱਤੇ ਉਹਨਾਂ ਦੇ ਫਾਦਰ ਆ ਲਾਈਕ ਸਾਡੇ ਕੈਨੇਡਾ ਦਾ ਕਲਚਰ ਐਵੇਂ ਆ, ਪਰ ਇੱਥੇ ਐਵੇਂ ਨਹੀਂ ਹੁੰਦਾ, ਮੈਂ ਮੰਨਦਾ ਆ, ਇਹ ਨਾ ਕੈਨੇਡਾ ਤੋਂ। ਅੱਛਾ, ਦੂਜੀ ਗੱਲ ਤੇ ਉਹਨਾਂ ਨੇ ਇਹ ਕਹਿ ਦੇਣਾ ਇਹ ਤਾਂ ਨਾ ਜੀ ਕੈਨੇਡਾ ਤੋਂ ਆਇਆ ਤਾਂ ਇਹ ਬੋਲਦਾ ਹੀ ਐਵੇਂ ਆ, ਇਹ ਬੋਲ ਰਿਹਾ ਨਾ ਉਸ ਵੀਡੀਓ ਦੇ ਅੰਦਰ ਤੇ ਤੁਹਾਨੂੰ ਲੱਗ ਰਿਹਾ ਇਹ ਧਮਕੀ ਦੇ ਰਿਹਾ, ਪਰ ਇਹ ਨਾ ਕੈਨੇਡਾ ਤੋਂ ਆਇਆ ਤਾਂ ਇਹਦੇ ਬੋਲਣ ਦਾ ਤਰੀਕਾ ਹੀ ਐਵੇਂ ਆ। ਮਤਲਬ ਕੈਨੇਡਾ ਦਾ ਪ੍ਰਚਾਰ ਕਰਨ ਆਏ ਸੀ ਤੁਸੀਂ ਉੱਥੇ ਹੀ ਆਪ ਆਪਦੇ ਆਪ ਨੂੰ ਡਿਫੈਂਸ ਕਰਨ ਆਏ ਸੀ, ਮੈਨੂੰ ਇਹ ਨਹੀਂ ਸਮਝ ਆਇਆ, ਹੱਦ ਹੋ ਚੁੱਕੀ ਹੈ ਤੁਹਾਡੇ ਵਾਲੀ। ਅੱਛਾ, ਉਹ ਗੱਲ ਛੱਡ ਹੀ ਦੋ, ਇੱਥੇ ਸਭ ਤੋਂ ਪਹਿਲਾਂ ਜੋ ਉਹ ਆਉਂਦਾ ਆ ਨਾ, ਉਹ ਪੰਜਾਬ ਦੇ ਲੋਕਾਂ ਦੇ ਉੱਤੇ ਆਉਂਦਾ ਆ, ਮੈਨੂੰ ਸਵਾਲ ਉੱਠਦੇ ਨੇ ਜਾਂ ਕੁਛ ਵੀ ਆ। ਅਸੀਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਲਈ ਜਾਣੇ ਜਾਂਦੇ ਸੀ, ਆ ਕੀ ਕਰ ਰਹੇ ਹੋ? ਮੇਰੀ ਸਮਝ ਤੋਂ ਬਾਹਰ ਹੈ ਇਹ ਚੀਜ਼ ਇਸ ਵਕਤ ਦੇ ਉੱਤੇ। ਮੈਂ ਇੱਕ ਕੁੜੀ ਆ, ਮੈਂ ਫੀਲ ਕਰ ਸਕਦੀ ਹਾਂ ਉਹਦੇ ਉੱਤੇ ਕੀ ਬੀਤ ਰਹੀ ਆ। ਇੱਕ ਵੀਡੀਓ ਅੱਛਾ ਉਹਨੇ ਵਾਇਰਲ ਕਰ ਵੀ ਦਿੱਤੀ, ਤਾਂ ਤੁਹਾਡਾ ਜੋ ਫਰਜ਼ ਬਣਦਾ ਸੀ ਦੈਟ ਉਹ ਹੀ ਤੇ ਤਾਂ ਜਮਾ ਨਹੀਂ ਬਣਦਾ ਸੀ ਕਿ ਹਾਂ ਇੱਕ ਪੇਜਾਂ ਵਾਲੇ ਰੀਲ ਪਾਉਣ ਨਵੀਂ, ਮਤਲਬ ਹਰ ਸੈਕਿੰਡ ਦੇ ਅੰਦਰ ਮੈਨੂੰ ਲੱਗਦਾ ਇੰਸਟਾ ਦੇ ਉੱਤੇ ਇੱਕ ਰੀਲ ਆ ਰਹੀ ਸੀ ਤੇ ਉਹਦੇ ਥੱਲੇ ਲਿਖਿਆ ਆ ਰਿਹਾ ਸੀ ਕਿ ਜੇ ਤੁਹਾਨੂੰ ਉਸ ਐਮ ਐਮ ਐਸ ਦਾ ਉਹਦਾ ਲਿੰਕ ਚਾਹੀਦਾ ਆ ਤਾਂ ਕਲਿੱਕ ਕਰੋ, ਇਸ ਟੈਲੀਗ੍ਰਾਮ ਇਸ ਟੈਲੀਗ੍ਰਾਮ ਗਰੁੱਪ 'ਚ ਚਲੇ ਜਾਓ, ਉੱਧਰ ਚਲੇ ਜਾਓ। ਕੀ ਚੱਲ ਕੀ ਰਿਹਾ ਸੀ? ਇਹ ਤੁਹਾਡਾ ਫਰਜ਼ ਸੀ ਕਿ ਅਸੀਂ ਉਹਨੂੰ ਅੱਗੇ ਸ਼ੇਅਰ ਨਾ ਕਰੀਏ। ਜੇ ਕੋਈ ਚੀਜ਼ ਇੰਟਰਨੈਟ ਦੇ ਉੱਤੇ ਆ ਚੁੱਕੀ ਆ, ਉਹ ਫੁੱਟਪ੍ਰਿੰਟਸ ਕਦੀ ਨਹੀਂ ਮਿਟ ਸਕਦੇ। ਪਰ ਨਹੀਂ ਕੀਤਾ ਉਹਨੂੰ ਸ਼ੇਅਰ, ਤੇ ਡੇਢ ਡੇਢ, ਦੋ ਦੋ, ਢਾਈ ਢਾਈ ਮਿਲੀਅਨ ਇੱਕ ਇੱਕ ਰੀਲ ਚੱਲੀ ਆ ਉਹ ਜੀ। ਦੇਖਣ ਵਾਲੇ ਕੌਣ? ਉਹੀ ਸੇਮ ਲੋਕ ਜੋ ਹੁਣ ਕਹਿ ਰਹੇ ਨੇ ਕਿ ਕੁੜੀ ਦਾ ਜੀ ਤਾਂ ਕੋਈ ਕਸੂਰ ਹੀ ਹੈ ਨਹੀਂ, ਕੁੜੀ ਦੀ ਤਾਂ ਕੋਈ ਗਲਤੀ ਹੈ ਨਹੀਂ। ਕੁੜੀ ਦੀ ਗਲਤੀ ਸੀ ਜਾਂ ਨਹੀਂ ਸੀ, ਪਰ ਤੁਹਾਡਾ ਫਰਜ਼ ਇਹ ਸੀ ਕਿ ਉਸ ਵੀਡੀਓ ਨੂੰ ਬਿਲਕੁਲ ਸ਼ੇਅਰ ਨਾ ਕੀਤਾ ਜਾਏ। ਪਰ ਨਹੀਂ, ਉਹਨਾਂ ਵਿੱਚੋਂ ਕੋਈ ਵੀ ਇੱਕ ਰੀਲ ਖੋਲ ਕੇ ਦੇਖੋ, ਉਹਦੇ ਕਮੈਂਟਸ ਪੜ੍ਹ ਕੇ ਵੇਖੋ, ਇਹ ਪੰਜਾਬ ਦੇ ਰਖਵਾਲੇ ਨੇ? ਅਸੀਂ ਗੱਲਾਂ ਕਰਦੇ ਹਾਂ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਦੁਬਾਰਾ ਲਿਆਉਣਾ, ਆ ਆ ਲਿਆ ਨੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਾਪਸ? ਇਹ ਨੇ ਉਹ ਲੋਕ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਹਾਂ, ਪੰਜਾਬ ਦਾ ਜੀ ਮਤਲਬ ਦੁਬਾਰਾ ਰੰਗਲਾ ਪੰਜਾਬ ਬਣਾ ਸਕਦੇ ਆ। ਹਾਲਾਤ ਤਾਂ ਨਹੀਂ ਲੱਗਦੇ ਮੈਨੂੰ ਕਿਸੇ ਐਂਗਲ ਤੋਂ। ਮੈਨੂੰ ਨਾ ਹਮੇਸ਼ਾ ਤੋਂ ਕਿਤੇ ਨਾ ਕਿਤੇ ਇਹ ਲੱਗਦਾ ਸੀ ਕਿ ਇੰਡੀਆ ਦੇ ਅੰਦਰ ਨਾ law and order kind of ਓਨਾ ਸਟਰੋਂਗ ਨਹੀਂ ਹੈਗਾ, ਮਤਲਬ ਸਾਡੇ ਕੋਲ ਨਾ ਲਾਜ਼ ਹੀ ਹੈ ਨਹੀਂ ਕਿਸੇ ਦੇ ਅਗੇਂਸਟ ਐਕਸ਼ਨ ਲੈਣ ਲਈ। ਪਰ ਫਿਰ ਨਾ ਮੈਂ ਇੱਕ ਵਕੀਲ, ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਆ ਕਿਸੇ ਵਕੀਲ ਨੇ, ਤੇ ਉਹਨਾਂ ਨੇ ਬਹੁਤ ਸਾਰੀਆਂ ਆਈਪੀਸੀ ਦੀਆਂ ਧਾਰਾਵਾਂ ਗਿਣਾਤੀਆਂ ਵੀ ਇੱਧਰ ਆ ਹੁੰਦਾ ਹੈ, ਇੱਧਰ ਆ ਹੁੰਦਾ ਆ, ਤੇ ਉਸ ਮੁੰਡੇ ਨੂੰ ਤੇ ਉਹਦੇ ਦੋਸਤਾਂ ਨੂੰ ਉਮਰ ਕੈਦ ਹੋ ਸਕਦੀ ਆ। ਬਟ ਇੱਕ ਪਰਚਾ ਕਟਾਉਣ 'ਚ ਵੀ ਉਸ ਕੁੜੀ ਨੂੰ ਇੰਨੀ ਜੱਦੋ-ਜਹਿਦ ਕਰਨੀ ਪੈ ਗਈ। ਤਾਂ ਮੈਨੂੰ ਉਸ ਤੋਂ ਬਾਅਦ ਇਦਾਂ ਲੱਗਿਆ ਕਿ ਸ਼ਾਇਦ ਇਹ ਰੂਲਸ ਬਣਾਉਣ ਬਾਰੇ ਨਹੀਂ ਆ, ਇਹ ਰੂਲਸ ਨੂੰ ਇੰਪਲੀਮੈਂਟ ਕਰਨ ਬਾਰੇ ਆ। ਇੱਕ ਕੁੜੀ ਦੋ ਪੈਨ ਡਰਾਈਵ ਭਰ ਕੇ ਜਦੋਂ ਜਾਂਦੀ ਆ, ਉਹ ਕਹਿੰਦੀ ਆ ਕਿ ਤੁਸੀਂ ਪਰਚਾ ਕੱਟੋ ਐਟਲੀਸਟ, ਤੇ ਉੱਤੋਂ ਉਹਦਾ ਹੀ ਫੋਨ ਚੈੱਕ ਕੀਤਾ ਜਾਂਦਾ ਆ ਵੀ ਤੂੰ ਹੀ ਗਲਤ ਹੋਏਂਗੀ। ਇਹ ਇਹ ਕਿੱਥੋਂ ਦਾ ਇਨਸਾਫ ਆ? ਫਿਰ ਉਹ ਇਨਸਾਫ ਮੰਗਦੀ ਆ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗੇ ਲੋਕਾਂ ਤੋਂ, ਤਾਂ ਫਿਰ ਆਫ ਕੋਰਸ ਉਹ ਲਾਅ ਐਂਡ ਆਰਡਰ ਦੇ ਅਗੇਂਸਟ ਹੋ ਜੂ। ਪਰ ਉਹ ਕੁੜੀ ਕਿੱਥੇ ਜਾਏ, ਉਹ ਕੀ ਕਰੇ, ਉਹਦੀ ਸੁਣਵਾਈ ਕਿੱਥੇ ਹੈ? ਕਿ ਹਾਲੇ ਤੱਕ ਮੈਂ ਤਾਂ ਦੇਖੀ ਨਹੀਂ ਕੋਈ ਨਿਊਜ਼ ਜਿੱਥੇ ਕਹਿ ਰਹੇ ਹੋਣ ਵੀ ਉਹ ਮੁੰਡਾ ਅਰੈਸਟ ਹੋ ਗਿਆ। ਉਹ ਤਾਂ ਉਲਟਾ ਪੋਡਕਾਸਟ ਕਰ ਰਿਹਾ ਬੈਠ ਕੇ। ਉਹ ਚੈਟਸ ਉਹ ਚੈਟਸ ਨਾ ਇੱਕ ਇੱਕੋ ਚੈਟ ਪੜ੍ਹ ਕੇ ਵੇਖੋ, ਮਤਲਬ ਉਹ ਚੈਟ ਨਾ ਮੇਰੇ ਤੋਂ ਪੜ੍ਹੀ ਨਹੀਂ ਜਾ ਰਹੀ, ਪਰ ਆ ਵੀਡੀਓ ਸਿਰਫ ਇਸ ਵੀਡੀਓ ਬਣਾਉਣ ਦੇ ਖਾਤਰ ਪੜ੍ਹਦੀ ਹੋਈ, ਪਰ ਮੇਰੇ ਕੋਲ ਆਪਸ਼ਨ ਨਹੀਂ ਹੈਗੀ, ਮੈਨੂੰ ਪੜ੍ਹਨੀ ਪੈਣੀ ਆ। ਇੱਥੇ ਇੰਦਰ, ਉਸ ਮੁੰਡੇ ਦਾ ਦੋਸਤ, ਉਹ ਕਿਸੇ ਥਰਡ ਪਰਸਨ ਨਾਲ ਗੱਲ ਕਰ ਰਿਹਾ ਆ। ਤੁਹਾਨੂੰ ਇੱਥੇ ਸਕਰੀਨ ਤੇ ਚੈਟ ਵੀ ਵਿਖ ਰਹੀ ਹੋਏਗੀ।
ਮੈਂ ਤੇ ਪ੍ਰਭ ਨੇ ਜੁਗਾੜ ਲਾ ਕੇ ਚੱਕ ਲਈ ਸੀ, ਸਨੈਪ ਵੀ ਬਣਾ ਲੀਆਂ ਸੀ। ਅੱਗੋਂ ਉਹਨੂੰ ਦੂਜਾ ਬੰਦਾ ਲਿਖਦਾ ਆ, ਅੱਛਾ ਏਦਾਂ ਮੰਨ ਗਈ ਸੀ ਸਾਲੀ। ਇਹੋ ਜਿਹੀ ਸ਼ਬਦਾਵਲੀ ਯੂਜ਼ ਕੀਤੀ ਜਾ ਰਹੀ ਆ। ਮੇਰੇ ਨਾਲ ਦੇ ਨਾਲ ਰਿਸ਼ਤਾ ਹੋਇਆ ਸੀ, ਫਿਰ ਅਸੀਂ ਬਹਾਨੇ ਨਾਲ ਚੱਕ ਲਈ ਸੀ ਤੇ ਕੋਕ 'ਚ ਨੀਂਦ ਵਾਲੀ ਗੋਲੀ ਪਾਤੀ ਸੀ। Look at the words. ਉਹ ਆਪ ਕਮਿਟ ਕਰ ਰਿਹਾ ਇੱਥੇ ਵੀ ਅਸੀਂ ਏਦਾਂ ਕੀਤਾ ਆ, ਤੇ ਮੁੰਡਾ ਕੀ ਕਹਿ ਰਿਹਾ ਵੀ ਮੇਰਾ ਤਾਂ ਜੀ ਕੋਈ ਲਾਗਾ ਤੇਗਾ ਹੀ ਹੈ ਨਹੀਂ। ਫਿਰ ਇਹ ਚੈਟਸ ਕੀ ਨੇ? ਜਾਂ ਤਾਂ ਫਿਰ ਇਹ ਕਹੋ ਵੀ ਮੇਰਾ ਦੋਸਤ ਝੂਠ ਬੋਲਦਾ ਆ, ਉਹ ਦੋਸਤ ਦੋਸਤ ਹੈ ਹੀ ਨਹੀਂ ਮੇਰਾ, ਮੈਂ ਜਾਣਦਾ ਨਹੀਂ ਉਸ ਬੰਦੇ ਨੂੰ, ਆ ਵੀ ਕਹਿ ਦੋ, ਆਹੀ ਰਹਿ ਗਿਆ ਸ਼ਾਇਦ ਹੁਣ। ਫਿਰ ਉਹ ਲਿਖਦਾ ਆ, ਉਹਨੂੰ ਸਾਲਿਆ ਪਤਾ ਨਹੀਂ ਲੱਗਿਆ, ਪਤਾ ਲੱਗਣ ਨਹੀਂ ਦਿੱਤਾ ਸਾਲਿਆ ਅਸੀਂ ਆ ਗੱਲਾਂ ਕਰੀ ਨਾ ਕਿਸੇ ਨਾਲ, ਮੇਰੇ ਯਾਰ ਨੂੰ ਵੀ ਨਾ ਪਤਾ ਲੱਗੇ ਕਿ ਤੈਨੂੰ ਪਤਾ ਇਹ ਗੱਲ। ਫਿਰ ਉਹ ਦੂਜਾ ਬੰਦਾ ਉਹਨੂੰ ਲਿਖਦਾ ਆ, ਸਾਲਿਆ ਸਾਲਿਓ ਨਜ਼ਾਰੇ ਤੁਹਾਡੇ। ਤੇ ਉਹ ਲਿਖਦਾ, ਹੁਣ ਬਸ ਜੇ ਔਖੀ ਹੋਈ ਫਿਰ ਸਾਲੀ ਦਾ ਜਲੂਸ ਕੱਢਣਾ, ਹੁਣ ਮੂੰਹ ਦਿਖਾਉਣ ਨਹੀਂ ਛੱਡਣੀ, ਮੂੰਹ ਦਿਖਾਉਣ ਵਾਲੀ ਨਹੀਂ ਛੱਡਣੀ। ਉਹ ਪਹਿਲੀ ਫੁੱਲ ਪ੍ਰੂਫ ਪਲਾਨ ਚ ਸੀਗੇ ਆਪ ਤਾਂ। ਤੇ ਜੇ ਇਸ ਤੋਂ ਉੱਤੇ ਵੀ ਸ਼ਾਇਦ ਕੋਈ ਸਬੂਤ ਚਾਹੀਦੇ ਨੇ ਤਾਂ ਦੋ ਪੈਨ ਡਰਾਈਵ ਭਰ ਕੇ ਹੈਗੀਆਂ ਨੇ, ਤੇ ਉਹ ਸਾਰੇ ਸਬੂਤ ਇਸ ਵਕਤ ਆਨਲਾਈਨ ਵੀ ਘੁੰਮ ਰਹੇ ਨੇ। ਫੇਸਬੁੱਕ ਤੇ ਬੈਠ ਕੇ ਜਨਤਾ ਬਹੁਤ ਸਰਟੀਫਿਕੇਟ ਵੰਡ ਰਹੀ ਹੈ, ਕਦੇ ਕਿੰਨੂੰ ਕੀ ਤੇ ਕਦੇ ਕਿੰਨੂੰ ਕੀ। ਤੇ ਉਸ ਤੋਂ ਬਾਅਦ ਗੱਲ ਆਉਂਦੀ ਹੈ ਉਸ ਕੁੜੀ ਨੂੰ ਜਸਟਿਸ ਦੀ, ਉਹ ਤਾਂ ਨੇੜੇ ਵੀ ਨਹੀਂ ਹੈਗਾ। ਉਹ ਕੁੜੀ ਲਾਈਕ ਮੈਂ ਇੱਕ ਕੁੜੀ ਹੋਣ ਦੇ, ਮਤਲਬ ਮੈਂ ਇੱਕ ਕੁੜੀ ਆ, ਮੈਂ ਸਮਝ ਸਕਦੀ ਹਾਂ ਉਹ ਕੀ ਫੀਲ ਕਰ ਰਹੀ ਆ। ਉਹਨੇ ਇੱਕ ਟਰਸਟ ਹੀ ਕੀਤਾ ਸੀ, ਉਹਨੇ ਆਪਦੇ ਪਾਪਾ ਨਾਲ ਮਿਲਾਇਆ ਸਭ ਤੋਂ ਪਹਿਲੇ ਉਹਨੂੰ, ਪਰ ਜੋ ਹੋ ਗਿਆ ਉਸ ਤੋਂ ਬਾਅਦ, ਜੋ ਉਹ ਅੱਜ ਭੁਗਤ ਰਹੀ ਆ, ਜੋ ਉਹਦੇ ਉੱਤੇ ਅੱਜ ਬੀਤ ਰਹੀ ਆ, ਮੈਂ ਉਸ ਚੀਜ਼ ਨੂੰ ਇਮੇਜਿਨ ਕਰਦੀ ਆ, ਮੈਨੂੰ ਖੌਫ ਆਉਂਦਾ ਆ। ਉਹਨੇ ਵੀ ਦੱਸਿਆ ਕਿ ਮੈਂ ਸੁਸਾਈਡ ਕਰਨ ਦਾ ਵੀ ਟਰਾਈ ਕੀਤਾ, ਪਰ ਫਿਰ ਮੇਰੇ ਅੱਗੇ ਸਿਰਫ ਇੱਕ ਚਿਹਰਾ ਆਉਂਦਾ ਹੈ, ਉਹ ਮੇਰੇ ਬਾਪੂ ਦਾ, ਕਿ ਉਹ ਇਕੱਲੇ ਰਹਿ ਜਾਣਗੇ, ਹੋਰ ਕੋਈ ਹੈ ਨਹੀਂ ਉਹਨਾਂ ਦਾ ਦੁਨੀਆ ਤੇ, ਸਿਰਫ ਤਾਂ ਜੀ ਰਹੀ ਹਾਂ। ਇਹ ਉਸ ਕੁੜੀ ਦੀਆਂ ਵਰਡਿੰਗਸ ਨੇ, ਪਰ ਇਸ ਤੋਂ ਬਾਅਦ ਵੀ ਉਹਨੂੰ ਕੋਈ ਇਨਸਾਫ ਨਹੀਂ ਹੈਗਾ। ਇੱਥੇ ਹਰ ਬੰਦਾ ਬਸ ਆਪਦੇ ਹੀ ਕਮੈਂਟਸ ਪਾਸ ਕਰਨ ਤੇ ਲੱਗਿਆ ਹੋਇਆ। ਤੁਹਾਡੇ ਨਾਲ ਹੋਇਆ ਨਹੀਂ ਨਾ, ਜਿਹਦੇ ਨਾਲ ਹੋਇਆ ਉਹਦੀ ਸੁਣ ਲਓ।
ਇੱਥੇ ਆਹੀ ਸਵਾਲ ਆਉਂਦਾ ਮੇਰੇ ਦਿਮਾਗ 'ਚ ਕਿ ਹੁਣ ਕੁੜੀਆਂ ਸੇਫ ਕਿੱਥੇ ਨੇ, ਕਿਹੜੇ ਰਿਸ਼ਤੇ 'ਚ ਕੁੜੀਆਂ ਸੇਫ ਨੇ? ਮੈਂ ਇਹੋ ਜਿਹੀ ਗੱਲ ਵੀ ਸੁਣੀ ਆ ਵੀ ਇੱਕ ਪਿਓ ਨੇ ਆਪਦੀ ਕੁੜੀ ਨਾਲ ਏਦਾਂ ਕਰਤਾ। ਮੈਂ ਇਹ ਗੱਲ ਵੀ ਸੁਣੀ ਆ ਵੀ ਲਾਈਕ ਹਸਬੈਂਡ ਨੇ ਏਦਾਂ ਕਰਤਾ। ਮੈਂ ਹੁਣ ਆ ਵੀ ਗੱਲ ਸੁਣ ਲਈ ਵੀ ਇੱਕ ਸੂਨ ਟੂ ਬੀ ਮੰਗੇਤਰ ਨੇ ਏਦਾਂ ਕਰਤਾ। ਭਰਾ ਵਾਲੀ ਤਾਂ ਮੈਂ ਕਿੰਨੀਆਂ ਹੀ ਸੁਣ ਚੁੱਕੀ ਆ। ਫਿਰ ਕੁੜੀਆਂ ਕਿਹੜੇ ਰਿਸ਼ਤੇ 'ਚ ਸੇਫ ਨੇ, ਕਿਹੜੇ ਰਿਸ਼ਤੇ 'ਚ? ਜਵਾਬ ਚਾਹੀਦਾ ਇਹਨਾਂ ਗੱਲਾਂ ਦਾ। ਇਹ ਸਵਾਲ ਬਸ ਸਵਾਲ ਬਣ ਕੇ ਖਤਮ ਹੋ ਜਾਣਗੇ, ਚਾਰ ਦਿਨਾਂ ਬਾਅਦ ਲੋਕ ਸ਼ਾਇਦ ਭੁੱਲ ਜਾਣਗੇ, ਪਰ ਜਦੋਂ ਉਸ ਕੁੜੀ ਨੂੰ ਵੇਖਣਗੇ ਤਾਂ ਉਸੇ ਨਜ਼ਰ ਨਾਲ ਦੇਖਣਗੇ ਵੀ ਉਹ ਅਨਕੰਫਰਟੇਬਲ ਹੋ ਜਾਊ, ਉਹ ਆਪਦੀ ਜ਼ਿੰਦਗੀ ਨਹੀਂ ਜੀ ਸਕਦੀ। ਪਰ ਸ਼ਾਇਦ ਚਾਰ ਕੁ ਦਿਨਾਂ ਬਾਅਦ ਸਟੋਰੀਆਂ ਸਟੋਰੀਆਂ ਸਭ ਚਲਾ ਜੂ, ਪਰ ਉਹਦਾ ਟਰਾਮਾ ਉਹ ਜ਼ਿੰਦਗੀ ਭਰ ਲਈ ਰਹੂਗਾ। ਇੱਕ ਬੰਦਾ ਜੇ ਕਤਲ ਕਰ ਦਿੰਦਾ ਤਾਂ ਵੀ ਸ਼ਾਇਦ ਕੁਝ ਸਾਲਾਂ ਬਾਅਦ ਛੁੱਟ ਕੇ ਬਾਹਰ ਆ ਜਾਂਦਾ, ਤੇ ਲੋਕ ਉਹਨੂੰ ਇਹੋ ਜਿਹੀ ਨਜ਼ਰ ਨਾਲ ਨਹੀਂ ਵੇਖਦੇ ਜਿਹੋ ਜਿਹੀ ਨਜ਼ਰ ਨਾਲ ਉਸ ਕੁੜੀ ਨੂੰ ਵੇਖਦੇ ਨੇ। ਉਹ ਤਾਂ ਨਹੀਂ ਜੀ ਸਕਦੀ ਨਾਰਮਲ ਲਾਈਫ ਕਦੀ ਦੁਬਾਰਾ। ਬਰਬਾਦ ਤਾਂ ਉਹਦੀ ਜ਼ਿੰਦਗੀ ਹੋਈ ਨਾ, ਤੇ ਉਹਦੀ ਜ਼ਿੰਦਗੀ ਬਰਬਾਦ ਕਰਨ ਤੋਂ ਬਾਅਦ ਹੁਣ ਕੁਛ ਇੰਟਰਨੈਟ ਤੇ ਮਸੀਹੇ ਉਹ ਇਹ ਗੱਲਾਂ ਕਰਦੇ ਨੇ ਵੀ ਤੂੰ ਐਸ ਕੁੜੀ ਨਾਲ ਕੀਤਾ ਹੈ ਨਾ ਇਦਾਂ, ਹੁਣ ਤੇਰੀ ਭੈਣ ਦੀਆਂ ਵੀਡੀਓਜ਼ ਵੀ ਅਸੀਂ ਏਦਾਂ ਹੀ ਕਰਾਂਗੇ, ਤੇਰੀ ਭੈਣਾਂ ਦਾ ਨਾਮ ਲਵਾਂਗੇ, ਇਹ ਕਰਾਂਗੇ ਉਹਨਾਂ ਨਾਲ, ਉਹ ਕਰਾਂਗੇ, ਤਾਂ ਤੈਨੂੰ ਅਕਲ ਆਊਗੀ, ਤਾਂ ਇੱਕ ਐਗਜ਼ਾਮਪਲ ਸੈੱਟ ਹੋਊਗੀ। ਇਹ ਕਿੱਥੋਂ ਦਾ ਇਨਸਾਫ ਹੋਇਆ? ਇਨਸਾਫ ਨਹੀਂ, ਇਹ ਤਾਂ ਬਦਲਾ ਹੈ, ਇਹ ਤਾਂ ਬਸ ਆਨਲਾਈਨ ਚਾਰ ਵਿਊਜ਼ ਲਈ ਨਾ ਗੁੰਡਾਗਰਦੀ ਹੈ। ਭੈਣ ਕਿਸੇ ਦੀ ਵੀ ਹੋਵੇ, ਧੀ ਕਿਸੇ ਦੀ ਹੋਵੇ, ਅਸੀਂ ਕਹਿੰਦੇ ਹਾਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਕਸੂਰ ਮੁੰਡੇ ਦਾ ਹੈ। ਤਾਂ ਫਿਰ ਗਲਤੀ ਉਹਦੀ ਕੱਢੋ, ਸਜ਼ਾ ਉਹਨੂੰ ਦਿਓ। ਹੁਣ ਉਹਦੀ ਭੈਣ ਆਈ, ਉਹ ਇਹ ਤਾਂ ਉਹਦੀ ਗਲਤੀ ਹੈ ਨਹੀਂ, ਇਹ ਤਾਂ ਉਹਦੇ ਹੱਥ ਵੱਸ ਵੀ ਨਹੀਂ ਸੀਗਾ। ਪਰ ਇਹ ਤਾਂ ਕਿਤੋਂ ਦੀ ਗੱਲ ਨਹੀਂ ਬਣੀ ਨਾ ਵੀ ਹਾਂ ਅਸੀਂ ਹੁਣ ਉਹਦੀਆਂ ਭੈਣਾਂ ਨਾਲ ਏਦਾਂ ਕਰਾਂਗੇ ਤਾਂ ਉਹਨੂੰ ਅਕਲ ਆਊਗੀ। ਰਾਦਰ ਉਹਨੂੰ ਇਹੋ ਜਿਹੀ ਸਜ਼ਾ ਦਿਓ, ਸਾਡਾ ਕਾਨੂੰਨ ਰਾਦਰ ਉਹਨੂੰ ਇਹੋ ਜਿਹੀ ਸਜ਼ਾ ਦੇਵੇ ਵੀ ਉਹਦੀਆਂ ਚਾਰ ਪੁਸ਼ਤਾਂ ਵੀ ਯਾਦ ਰੱਖਣ। ਉਹਦੀਆਂ ਚਾਰ ਪੁਸ਼ਤਾਂ ਛੱਡੋ, ਹਰ ਉਹ ਮੁੰਡਾ ਜੋ ਕਿਸੇ ਕੁੜੀ ਨਾਲ ਏਦਾਂ ਕਰ ਰਿਹਾ ਜਾਂ ਕਰਨ ਬਾਰੇ ਸੋਚ ਰਿਹਾ ਜਾਂ ਸ਼ਾਇਦ ਕਦੀ ਉਹਦੇ ਦਿਮਾਗ 'ਚ ਇਹੋ ਜਿਹਾ ਖਿਆਲ ਆ ਸਕਦਾ ਆ, ਉਹਦੇ ਲਈ ਐਗਜ਼ਾਮਪਲ ਸੈੱਟ ਹੋ ਜਾਵੇ ਵੀ ਉਹਦੀ ਹਿੰਮਤ ਨਾ ਪਏ। ਜੇ ਇਹਨੂੰ ਕੁਛ ਨਾ ਕੀਤਾ ਨਾ, ਜੇ ਇਹਨੂੰ ਸਜ਼ਾ ਨਾ ਮਿਲੀ, ਤਾਂ ਫਿਰ ਕੱਲ ਇੱਕ ਨਵਾਂ ਪ੍ਰਭ ਖੜਾ ਹੋ ਜੂ ਜੋ ਕਿਸੇ ਹੋਰ ਕੁੜੀ ਨਾਲ ਏਦਾਂ ਕਰ ਰਿਹਾ ਹੋ, ਐਂਡ ਫਿਰ ਇਹ ਜਨਤਾ ਚਾਰ ਸਟੋਰੀਜ਼ ਪਾ ਕੇ ਤੇ ਪੂਰੀ ਜ਼ਿੰਦਗੀ ਉਸ ਕੁੜੀ ਨੂੰ ਅਨਕੰਫਰਟੇਬਲ ਕਰੂਗੀ। ਬਸ ਆਹੀ ਰੀਤ ਰਹਿ ਗਈ ਹੈ ਇੱਥੋਂ ਦੀ। It's not about culture, ਇਹ ਕੋਈ ਕਲਚਰ ਦੀ ਡਿਬੇਟ ਨਹੀਂ ਹੈਗੀ ਵੀ ਉਧਰ ਏਦਾਂ ਹੁੰਦਾ, ਇੱਧਰ ਉਧਰ ਹੁੰਦਾ ਹੁੰਦਾ। ਕਰ ਕੀ ਰਹੇ ਹਾਂ ਅਸੀਂ?
ਤੇ ਫਿਰ ਉਸੇ ਗੱਲ ਤੇ ਆਉਣੀ ਆ ਵੀ ਇਹ ਲਿਆਉਣਗੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਾਪਸ, ਇਹ ਨਹੀਂ ਰਖਵਾਲੇ ਜਿਹੜੇ ਕਮੈਂਟਾਂ 'ਚ ਲਿੰਕ ਮੰਗਦੇ ਫਿਰਦੇ ਨੇ, ਜਾਂ ਸੋ ਕਾਲਡ ਪੇਜਾਂ ਵਾਲੇ ਜਿਨ੍ਹਾਂ ਨੇ ਇਹੋ ਜਿਹੀਆਂ ਗੰਦੀਆਂ ਰੀਲਾਂ ਪਾ ਕੇ ਢਾਈ ਢਾਈ ਮਿਲੀਅਨ ਵਿਊ ਖੱਟਿਆ ਆ। ਹੱਦ ਹੈ, ਮੇਰੀ ਸਮਝ ਤੋਂ ਬਾਹਰ ਹੈ ਦੁਨੀਆ ਜਾ ਕਿੱਥੇ ਰਹੀ ਹੈ। ਦੁਨੀਆ ਜਿੱਥੇ ਮਰਜ਼ੀ ਜਾਏ, ਸਾਡਾ ਪੰਜਾਬ ਕਿੱਧਰ ਨੂੰ ਜਾ ਰਿਹਾ? ਸਵਾਲ ਪੰਜਾਬ ਤੇ ਆਉਂਦੇ ਨੇ। ਦੁਨੀਆ ਤੋਂ ਨਾ ਮੈਂ ਹਰ ਬੁਰੀ ਚੀਜ਼ ਐਕਸਪੈਕਟ ਕੀਤੀ ਆ, ਪਰ ਲੱਗਦਾ ਇਹ ਸਭ ਚੀਜ਼ਾਂ ਨਾ ਪੰਜਾਬ 'ਚ ਕਦੀ ਹੋ ਹੀ ਨਹੀਂ ਸਕਦੀਆਂ। ਪਰ ਮੇਰਾ ਹਰ ਵਹਿਮ ਟੁੱਟਦਾ ਆ ਜਦੋਂ ਇਹੋ ਜਿਹੇ ਕੇਸਿਸ ਹੁੰਦੇ ਨੇ। ਮੈਂ ਇਸ ਵੀਡੀਓ ਨੂੰ ਐਂਡ ਕਰੂੰਗੀ, ਬਸ ਇੰਨਾ ਹੀ ਕਹਿਣਾ ਮੇਰਾ ਮੋਟਿਵ ਸੀ ਕਿ ਅਸੀਂ ਜੋ ਹੋ ਗਿਆ ਇੱਧਰ ਬਲੇਮ ਕਰਨਾ, ਉੱਧਰ ਬਲੇਮ ਕਰਨਾ, ਰਾਦਰ ਉਸ ਕੁੜੀ ਨੂੰ ਇਨਸਾਫ ਦਿਵਾਈਏ, ਉਸ ਵੀਡੀਓ ਨੂੰ ਹੁਣ ਹੋਰ ਸਪਰੈਡ ਨਾ ਕਰੀਏ। ਐਟਲੀਸਟ ਆਹੀ ਅਪੇਕਸ਼ਾ ਆ ਵੀ ਸਾਡਾ ਕਾਨੂੰਨ ਬਹੁਤ ਸਖਤ ਸਜ਼ਾ ਦਊ ਉਸ ਮੁੰਡੇ ਨੂੰ, ਤੇ ਇਹ ਜਿਹੜੀ ਜਨਤਾ ਉਹਦੀ ਭੈਣਾਂ ਤੱਕ ਪਹੁੰਚੀ ਖੜੀ ਆ, ਪਹਿਲੀ ਉਸ ਮੁੰਡੇ ਨੂੰ ਤਾਂ ਸਜ਼ਾ ਦੇ ਲਓ, ਬਾਕੀ ਤਾਂ ਤੁਸੀਂ ਹੋਰ ਪਤਾ ਨਹੀਂ ਕਿਹੜੀਆਂ ਹੀ ਗੱਲਾਂ 'ਚ ਵੜੇ ਹੋਏ ਹੋ। ਉਹਨੂੰ ਸਜ਼ਾ ਦਿੱਤੀ ਨਹੀਂ ਜਾ ਰਹੀ, ਬਸ ਕਮੈਂਟ ਕਰਨੇ ਦੀ ਆਨਲਾਈਨ ਬੈਠ ਕੇ ਵੀ ਉਹਦੀ ਭੈਣ ਨਾਲ ਏਦਾਂ ਕਰ ਦੋ। ਕਿਉਂ? ਉਹਦਾ ਕੀ ਕਸੂਰ? ਜਿਹਦਾ ਕਸੂਰ ਆ ਉਹਨੂੰ ਤਾਂ ਫੜ ਲਓ, ਉਹ ਫੜਿਆ ਨਹੀਂ ਜਾ ਰਿਹਾ ਇੱਥੇ। ਕੁਛ ਵੀ ਮਤਲਬ ਹੱਦ ਹੈ। ਤੁਸੀਂ ਇਹ ਵੀਡੀਓ ਦੇਖੀ, ਤੁਹਾਡਾ ਧੰਨਵਾਦ। ਜੇ ਮੇਰੀ ਗੱਲ ਨਾਲ ਸਹਿਮਤ ਹੋ ਤੁਸੀਂ ਕਮੈਂਟਸ ਤਾਂ ਵੀ ਦੱਸ ਸਕਦੇ ਹੋ, ਨਹੀਂ ਹੋ ਤਾਂ ਵੀ ਕਮੈਂਟਸ ਦੱਸ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਧੰਨਵਾਦ ਜੀ।